ਐ ਨਾ ਕਹੀ ਹੁਣ ਵਧੀਆ ਥੱਲਿਓਂ ਦੇਖ ਇਹਨੂੰ।
ਪੱਟੀ ਲਾ ਦੋ ਉਹਦੇ ਕੋਈ ਮਾਰ ਕੇ ਹੈ ਜੀ, ਪੱਟੀ ਲਾਓ ਉਹਦੇ ਕੋਈ।
ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਅੱਜ ਵਾਲਾ ਬਲੌਗ ਆਪਾਂ ਕਰਤਾ ਸ਼ੁਰੂ ਤੇ ਕਹਿੰਦੇ ਪੜਾਕੀ ਪਈ ਜਾਂਦੇ ਆ ਤੜਕੇ ਤੜਕੇ ਚੋਬਰ ਮਿੱਤਰੋ ਫਿੱਟ ਹੋ ਗਏ। ਤੇ ਅੱਜ ਕਹਿੰਦੇ ਪ੍ਰੋਗਰਾਮ ਆ ਗਿਆ ਆ ਵੀ ਕਹਿੰਦੇ ਪੈਲਸ 'ਚ ਗਿਆ ਤੇ ਬਰਾਤੀ ਸੱਜਣ ਬਣ ਕੇ ਜਾਣਾ ਇੱਧਰ, ਤੇ ਧੁੱਕੀ ਕੱਢ ਕੇ ਆਉਣੀ ਆ ਇੱਧਰ। ਜੱਸੀ ਵੀ ਚੱਕਣਾ ਨਾਲ ਤੇ ਪਹਿਲਾਂ ਬਿੰਦਰ ਨੂੰ ਮਿਲ ਲਈਏ ਕੀ ਕਹਿੰਦਾ ਇਹ। ਉਹ ਬਣਾ ਕੇ ਬਿੰਦਰ ਦੀ ਵੀਡੀਓ ਤੇ ਕੈਂਚੀਆਂ ਤੇ ਪਹੁੰਚ ਗਏ ਤੇ ਬਾਲ ਬੂਲ ਇੱਧਰ ਗੱਭਰੂ ਨੇ ਫਿੱਟ ਕਰਾ ਲਏ ਸੀ ਕਿ ਕਰਾਏ ਨਹੀਂ?
ਕਰਾਲੇ ਬਾਲ ਦਾ
ਲਈ ਬਾਲ ਬੂਲ ਵੀ ਇੱਧਰ ਫਿੱਟ ਕਰਾਈ ਫਿਰਦਾ, ਜਮਾ ਫਿੱਟ ਆ ਪ੍ਰੋਗਰਾਮ। ਬੱਗੇ ਕੋਲ ਪਹੁੰਚ ਗਏ ਆ। ਪਤਾ ਤੁਸੀਂ ਵੀ ਕਹਿੰਦੇ ਹੋਗੇ ਬੱਗੇ ਕੋਲ ਹੀ ਤੁਰੇ ਫਿਰਦੇ ਆ, ਬੱਗਾ ਕੰਮ ਹੀ ਨਹੀਂ ਕਰਦਾ ਸਾਡਾ ਢੰਗ ਨਾਲ।
ਆਹ ਦੇਖੋ ਜੀ,
ਐ ਨਾ ਕਹੀ ਹੁਣ ਵਧੀਆ ਥੱਲਿਓਂ ਦੇਖ ਇਹਨੂੰ।
ਪੱਟੀ ਲਾ ਦੋ ਉਹਦੇ ਕੋਈ ਮਾਰ ਕੇ ਹੈ ਜੀ, ਪੱਟੀ ਲਾਓ ਉਹਦੇ ਕੋਈ।
ਤਾਂ ਤੋਂ ਉਂਗਲ ਜੀ ਧਰ ਲਈ ਭੈਣ ਨੇ ਮੁੜੀ ਜੀ, ਕਹਿੰਦੇ ਐ ਨਾ ਕਹਿੰਦੀ ਵਧੀਆ ਇਧਰੋਂ ਦੇਖ ਇਹਨੂੰ ਥੱਲਿਓਂ।
ਕਟਿੰਗ ਕਰਦੇ ਫਿਰ ਇਹਨੂੰ ਨਹੀਂ ਕਰ ਲੈਣੀ।
ਇਹਨੂੰ ਫਿਰ ਕਹਿੰਦੇ ਗੱਭਰੂ ਭਾਂ ਜੋ ਕੈਂਚੀਆਂ ਤੇ ਫਿਰਦਾ। ਹਾਂ ਤੈਨੂੰ ਹੀ ਕਿਹਾ ਪਰ ਤੈਨੂੰ ਹੀ ਕਿਹਾ ਤੂੰ ਕੈਂਚੀਆਂ ਤੇ ਫਿਰਦਾ ਹੈਂ।
ਮੂੰਹ ਤੇ ਲਗਣ ਲੱਗੀ।
ਹੋਰ ਦੇਖੋ ਉਧਰ ਮਿੱਤਰੋ ਚਿੱਟੀਆਂ ਸਕਾਰਪੀਓ। ਮਿੱਤਰੋ ਕਹਿੰਦੇ ਮੁੰਡਿਆਂ ਨੇ ਪਾ ਦੀਆਂ ਰੇਡਾਂ ਤੇ ਨਵਦੀਪ ਪੈਲਸ ਦੇ ਵਿੱਚ ਲਾਦਾ ਧਰਨਾ। ਚੀਮੂ ਨਾ ਗਿਆ ਇਧਰਲੇ ਪਾਸੇ। ਮਿੱਤਰੋ ਟੀਮਾਂ ਬਹਿ ਗਈਆਂ ਮੂਹਰੇ ਤੇ ਫੱਟ।
ਸੋ ਅੱਜ ਦੀ ਮਹਿਫਿਲ ਦੇ ਹੀਰੋ ਸਰਦਾਰ ਗੁਰਦੀਪ ਸਿੰਘ ਸਿੱਧੂ ਸਾਹਿਬ, ਸਿੱਧੂ ਸਾਹਿਬ ਜੀ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ welcome, ਮੁਬਾਰਕਾਂ, ਕੰਗ੍ਰੈਚੁਲੇਸ਼ਨ ਫਰੋਮ ਗੁਰੂ ਕਿਰਪਾ ਡੀਜੇ ਅੰਕਲੀਆ।
ਪਹਿਲਾਂ ਤੂੰ ਨਿਬੇੜ ਲਾ। ਕਾਪੀਰਾਈਟ ਨਾ ਕਿਵੇਂ ਆ ਗਈ ਆ, ਆ ਗਈ ਆ ਗਈ ਆ, ਦੇਖ ਲੈਂਦਾ ਹੱਸ ਲੈਂਦਾ ਭੈਣ ਐ ਕਰਕੇ।
ਤੇ ਸੀਟਸ ਤੇ ਆ ਕੇ ਬੈਠੋ ਤੇ।
ਚੱਲ ਪਾ ਵਲੌਗ। ਹਾਂ ਸੰਦੀਪ ਸਿਆਣਾ, ਮੈਂ ਜੇ ਤੇਰੀ ਫੋਟੋ ਪਾਦੀ ਰਹਿੜਾ ਕਿ ਤੂੰ ਸਟੂਲਾ ਬੈਠੇ ਨਾਲ ਗੱਲਾਂ ਵੇਖੀ ਮੈਂ ਜਨੇ।
ਸਾਨੂੰ ਯਾਰ ਬੜਾ ਸੋਹਣਾ ਸੰਦੀਪ ਸਿਆਣਾ ਬਾਈ ਬਹੁਤ। ਹੁਣ ਕੀ ਕਰਾਂ, ਦਾਰੂ ਪੀ ਕੇ ਹੋ ਜਾਂਦੇ ਗੱਲਾਂ ਲਾਲ ਹੈ।
ਕਿਵੇਂ ਹੋ ਜਾਂਦਾ? ਕੀ ਹੋ ਜਾਂਦਾ?
ਦਾਰੂ ਪੀ ਕੇ ਬਰੋ ਅੰਦਰੋਂ ਬਲੱਡ ਵੱਧਦਾ।
ਬ్రో ਬ్రో ਦੁਬਾਰੇ ਗਈ ਬ్రో।
ਬਰੋ ਦੁਬਾਰੇ ਅੰਦਰੋਂ ਬਲੱਡ ਵੱਧਦਾ ਅੰਦਰੋਂ।
ਮਿੱਤਰੋ ਤੇ ਹੁਣ ਹੋ ਗਏ ਜਮਾ ਬੇਲੇ ਤੇ ਤੁਰ ਪਏ ਟੈਂਕੀਆਂ ਕਰਕੇ ਫੁੱਲ ਹਨਾ, ਫੁੱਲ ਕਰ ਲਈਆਂ।
ਜਮਾ
ਕਹਿੰਦੇ ਗੱਭਰੂ ਨੇ ਤੇ ਮਾਲਵਾ ਬੈਲਟ ਚੀਮੂ ਦੀ ਤਾਂ ਖੜੀ ਆ, ਇਹਦਾ ਕਹਿੰਦਾ ਧੱਕਾ ਲੱਗ ਗਿਆ ਹੂੰ ਗੱਡੀ ਨੂੰ, ਮੈਂ ਲੈ
ਮੈਂ ਕਹਿੰਦਾ ਕੁੜੀ ਤੋਰ ਕੇ ਆਊਂ ਮੈਂ ਹਜੇ।
ਤੋਰ ਕੇ ਆਊਂ, ਕਹਿੰਦਾ ਸਾਡੀ ਭੈਣ ਲੱਗਦੀ ਹੈ ਕਹਿੰਦਾ।
ਆਇਆ ਬਰਾ ਆਇਆ ਬਰਾਤੀਆਂ ਵਾਲੇ ਪਾਸੇ ਸੀ, ਭੈਣ ਵਾਲਾ ਫਰਜ਼ ਨਿਭਾ ਕੇ ਜਾਊਗਾ।
ਹਾਂ ਐ ਕੰਮ ਇਹਦੇ। ਇਹ ਤਾਂ ਨਾਂਗਾ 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 ਪੂਰਾ ਪੂਰਾ ਟਰਾਂਸਫਾਰਮ ਬਾਜੂ ਨਾਂਗੀ ਨਾਂਗੀ ਨਾ, ਸੌਰੀ ਟਰਾਂਸਫਾਰਮ ਨਹੀਂ, ਗੱਡੀ ਬਾਜੂ, ਉਹਦੇ ਤਾਂ ਗਾਡਰ ਲੱਗੇ ਵੀ ਆ।
ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਉਹ ਤਾਂ ਗਾਡਰ ਲੱਗੇ ਹੋਇਆ ਗੱਡੀ ਦੀ ਸੱਤ ਬਚਾਉਣੀ ਸੌਖੀ ਆ, ਠੀਕ ਆ।
ਹਾਂ ਲੈ ਵੀ ਮਿੱਤਰ ਹੁਣ ਨਿਕਲਿਆ ਇੱਥੋਂ। ਮਿੱਤਰੋ ਤਪੇ ਨੂੰ ਚਾਲੇ ਪਾਤੇ ਤੇ ਜਿਹੜਾ ਕੱਲ ਆਪਾਂ ਝੋਲਾ ਲੈ ਕੇ ਗਏ ਸੀ ਭਰ ਕੇ ਤੇ ਅੱਧਾ ਸਮਾਨ ਸਾਡਾ ਸੈੱਟ ਨਹੀਂ ਹੋਇਆ, ਕਿਉਂਕਿ ਇੱਕ ਪ੍ਰੈਸੀ ਸਾਡੀ ਉਹਦੇ ਕੋਲ ਹੀ ਪਈ ਆ ਤੇ ਇੱਕ ਸਾਡੀ ਹਜੇ ਸੈੱਟ ਨਹੀਂ ਹੋਇਆ ਜਗਾੜ, ਉਹ ਵੀ ਉਹਨੂੰ ਦਿਖਾ ਕੇ ਆਉਣਾ। ਤੇ ਗੁਰਪ੍ਰੀਤ ਨੂੰ ਮਿਲਦੇ ਆ ਅੱਜ ਜਾ ਕੇ, ਕੀ ਕਹਿੰਦਾ। ਉਹ ਕਹਿੰਦੇ ਤਪੇ ਟਾਈਮ ਹੀ ਬਹੁਤ ਹੋ ਗਿਆ ਅੱਜ ਚੋਬਰਾਂ ਨੂੰ, ਹਨੇਰਾ ਹੋ ਗਿਆ।
ਸਿਰਾ ਕਰਾਤਾ ਕਹਿੰਦੇ।
ਹਾਂ ਤੇ ਕਾਵਰ ਦੀ ਸ਼ਾਪਿੰਗ ਕਰ ਲਈ ਅੱਜ ਅਸੀਂ, ਕਾਵਰ ਲਾਤਾ, ਬੜਾ ਚੰਦਰਾ ਸੀ, ਕਵਰ ਲੈ ਲਿਆ ਅੱਜ, ਪਾਰਟੀ ਦੇ ਕੰਮ ਕਰਤਾ ਨਾ।
ਕਵਰ ਲੈ ਲਿਆ ਕਵਰ। ਪੱਚੀਆਂ ਵਾਲੇ ਦਾ ਵੀਹ ਲਗਾਉਣਾ ਵੇਚੀ ਜਾਂਦੀਆਂ।
ਆਏ ਹਾਏ
ਆਹ ਸੌ ਲਾਤਾ, ਸੌ
ਐ ਨਾ ਧੱਕਾ ਕਰੀ ਜਾਂਦਾ ਬਾਈ, ਧੱਕਾ।
ਗਿਆਰਾਂ ਗਿਆਰਾਂ ਸੌ ਲਾਤਾ, ਗਿਆਰਾਂ ਸੌ।